ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਛੋਟੇ ਛੋਟੇ ਬੱਚੇ ਜਿਹੜੇ ਆ ਪਿੰਡਾਂ ਤੋਂ ਬਾਹਰ ਸਮਾਨ ਲੈਣ ਵਾਸਤੇ ਆਏ ਹੋਏ ਨੇ, ਪਰ ਦੂਜੇ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਟਿੱਪਰਾਂ ਜਿਹੜੀਆਂ ਵੱਡੀਆਂ ਗੱਡੀਆਂ ਨੇ ਇਸ ਰੋਡ ਦੇ ਉੱਪਰੋਂ ਬੇੜੀਆਂ ਨੂੰ ਜਾ ਰਹੀਆਂ ਨੇ ਤੇ ਕੋਈ ਵੱਡਾ ਹਾਦਸਾ ਵੀ ਇਸ ਰਸਤੇ ਦੇ ਉੱਪਰ ਹੋ ਸਕਦਾ ਹੈ। ਸਥਾਨਕ ਲੋਕ ਕਾਫੀ ਵਾਰ ਕਹਿ ਚੁੱਕੇ ਨੇ, ਡੀਸੀ ਪਠਾਨਕੋਟ ਨਾਲ ਵੀ ਮਿਲ ਚੁੱਕੇ ਨੇ, ਪਰ ਕੋਈ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ। ਛੋਟੇ ਛੋਟੇ ਬੱਚੇ ਆਪਣੇ ਘਰੇ, ਪਿੰਡ ਜਿਹੜਾ ਆ, ਪਿੰਡ ਦਾ ਮੇਨ ਏਰੀਆ ਹੈਗਾ, ਲੋਕ ਡਾਕਟਰ ਕੋਲ ਦਵਾਈ ਲੈਣ ਵਾਸਤੇ ਆ ਰਹੇ ਨੇ, ਕੋਈ ਆਪਣੇ ਸਮਾਨ ਲੈਣ ਵਾਸਤੇ ਆ ਰਿਹਾ, ਪਰ ਕੋਈ ਵੱਡਾ ਨੁਕਸਾਨ ਨਾ ਹੋਵੇ, ਇਸ ਕਰਕੇ ਸਥਾਨਕ ਲੋਕ ਜਿਹੜੇ ਨੇ ਬਾਰ-ਬਾਰ ਪ੍ਰਸ਼ਾਸਨ ਅੱਗੇ ਮੰਗ ਕਰ ਰਹੇ ਨੇ। ਇੱਥੋਂ ਦੇ ਪਾਰਸ਼ਦ ਜਿਹੜੇ ਨੇ, ਉਹਨਾਂ ਦੇ ਪਤੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਅਮਰੀਕ ਜੀ, ਤੁਹਾਡੇ ਨਾਲ ਵੀ ਧੱਕਾ ਮਤਲਬ ਕੀਤਾ ਗਿਆ ਸੀਗਾ, ਤੁਸੀਂ ਡੀਸੀ ਪਠਾਨਕੋਟ ਨੂੰ ਮਿਲੇ ਸੀਗੇ, ਤੇ ਕੀ ਤੁਹਾਡੀ ਗੱਲਬਾਤ ਉੱਥੇ ਹੋਈ ਸੀਗੀ?
ਨਮਸਕਾਰ ਜੀ, ਮੈਂ KRT news ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਸਾਡੀ ਇਹ ਜਿਹੜੀ ਖਬਰ ਹੈ ਪ੍ਰਸ਼ਾਸਨ ਉਠਾ ਰਿਹਾ। ਸਰ ਜੀ, ਸਾਡੀ ਡੀਸੀ ਸਾਹਿਬ ਨਾਲ ਗੱਲਬਾਤ ਹੋਈ ਹੈ, ਡੀਸੀ ਸਾਹਿਬ ਨੂੰ ਜਾ ਕੇ ਮਿਲ ਕੇ ਤੇ ਡੀਸੀ ਸਾਹਿਬ ਸਾਨੂੰ ਇਹ ਗੱਲ ਕਹਿੰਦੇ ਆ ਵੀ ਮੈਂ ਕਿਸੇ ਨੂੰ ਹੁਕਮ ਨਹੀਂ ਦਿੱਤਾ। ਜਿੱਦਾਂ ਕਿ ਸੁਜਾਨਪੁਰ ਦੇ ਐਸਐਚਓ ਸਾਹਿਬ ਕਹਿੰਦੇ ਆ, ਨਵਦੀਪ ਸ਼ਰਮਾ, ਵੀ ਡੀਸੀ ਸਾਹਿਬ ਨੇ ਹੀ ਹੁਕਮ ਦਿੱਤਾ, ਡੀਸੀ ਸਾਹਿਬ ਨੇ ਹੁਕਮ ਦਿੱਤਾ ਹੈ ਵੀ ਇਹ ਤਾਂ ਕਰਕੇ ਇਹ ਰੋਡ ਖੋਲ੍ਹੇ ਦਾ ਆ।
ਡੀਸੀ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਡੀਸੀ ਸਾਹਿਬ ਨੇ ਸਾਫ਼ ਮਨਾ ਕਰਤਾ ਵੀ ਮੈਂ ਰੋਡ ਨਹੀਂ ਖੋਲ੍ਹੇ ਦਾ।
ਰੋਡ ਬੰਦ ਹੈਗਾ?
ਰੋਡ ਬੰਦ ਹੈਗਾ ਆ।
ਫਿਰ ਕਿਸ ਤਰ੍ਹਾਂ ਖੁੱਲ ਗਿਆ?
ਇਹ ਸਾਰੇ ਐਸਐਚਓ ਸਾਹਿਬ ਹੀ ਦੱਸ ਸਕਦੇ ਆ ਵੀ ਕਿਸ ਤਰ੍ਹਾਂ ਖੁੱਲ ਗਿਆ, ਕਿਉਂਕਿ ਡੀਸੀ ਸਾਹਿਬ ਕਹਿੰਦੇ ਮੈਂ ਕੋਈ ਐਸਐਚਓ ਸਾਹਿਬ ਨੂੰ ਹੁਕਮ ਨਹੀਂ ਦਿੱਤਾ ਤੇ ਨਾ ਹੀ ਇੱਕ ਨਰਿੰਦਰ ਸਿੰਘ ਏਐਸਆਈ ਆ ਜਿਹੜਾ ਸਾਡੇ ਨਾਲ ਧੱਕੇਸ਼ਾਹੀ ਕਰਕੇ ਗਿਆ, ਨਿਰਮਲ ਸਿੰਘ ਏਐਸਆਈ ਜਿਹੜਾ ਸਾਡੇ ਨਾਲ ਧੱਕੇਸ਼ਾਹੀ ਕਰਕੇ ਗਿਆ, ਨਾ ਹੀ ਉਹਨਾਂ ਨੂੰ ਕੋਈ ਆਗਿਆ ਦਿੱਤੀ ਆ ਮੈਂ ਰੋਡ ਖੋਲ੍ਹਣ ਦੀ। ਪਰ ਇਹ ਸੁਜਾਨਪੁਰ ਪੁਲਿਸ ਕਹਿ ਰਹੀ ਆ ਵੀ ਡੀਸੀ ਸਾਹਿਬ ਨੇ ਆਗਿਆ ਦਿੱਤੀ ਆ। ਇਹਦੇ ਵਿੱਚ ਮੇਰੇ ਕੋਲ ਸਭ ਕੁਝ ਰਿਟਨ ਹੈਗਾ ਜੋ ਮੈਂ ਡੀਸੀ ਸਾਹਿਬ ਨੂੰ ਕੰਪਲੇਨ ਕਰਕੇ ਆਇਆ। ਸਾਰੇ ਪਾਰਸ਼ਦ ਤੇ ਮੇਰੇ ਸਾਰੇ ਪਿੰਡ ਵਾਸੀਆਂ ਨੇ ਇਹਦੇ ਉੱਤੇ ਸਾਈਨ ਕੀਤੇ ਆ। ਇਸ ਕਾਰਨ ਇਹ ਡੀਸੀ ਸਾਹਿਬ ਨੂੰ ਅਸੀਂ 5 ਦਿਨ ਦਾ ਟਾਈਮ ਦਿੱਤਾ। ਜੇ 5 ਦਿਨ ਤੋਂ ਬਾਅਦ ਅਸੀਂ ਇਹ ਸਾਰਾ ਪਿੰਡ ਰੋਡ ਤੇ ਲਿਆ ਕੇ ਅਸੀਂ ਚੱਕਾ ਜਾਮ ਕਰਾਂਗੇ, ਫਿਰ ਕੋਈ ਗੱਡੀ ਨਹੀਂ ਇੱਥੋਂ ਜਾਣ ਦਿਆਂਗੇ, ਜੇ ਸਾਡੀ ਪ੍ਰਸ਼ਾਸਨ ਨੇ ਨਹੀਂ ਮੰਨੀ ਤੇ।
ਤੇ ਇਹ ਜਿਹੜਾ ਤੁਸੀਂ ਐਪਲੀਕੇਸ਼ਨ ਕਦੋਂ ਦੇ ਕੇ ਆਏ ਸੀਗੇ ਡੀਸੀ ਸਾਹਿਬ ਨੂੰ?
ਇਹ ਸਰ, ਅਸੀਂ ਡੀਸੀ ਸਾਹਿਬ ਨੂੰ 23 ਤਰੀਕ ਐਪਲੀਕੇਸ਼ਨ ਦੇ ਕੇ ਆਏ।
ਰਹਿ ਗਏ ਬਾਕੀ?
ਕੱਲ ਦਾ ਦਿਨ ਹੈ ਸਰ।
ਮਤਲਬ ਪਰਸੋਂ ਤੋਂ ਜੇ ਤੁਹਾਡਾ ਹੱਲ ਨਹੀਂ ਹੋਇਆ?
ਜੇ ਪਰਸੋਂ ਦੇ ਸਰ ਸਾਡਾ ਕੋਈ ਹੱਲ ਨਹੀਂ ਹੋਇਆ ਤੇ ਅਸੀਂ ਪੂਰਾ ਪਿੰਡ ਰੋਡ ਤੇ, ਇੱਥੇ ਦਰੀਆਂ ਵਿਛਾ ਕੇ, ਟੈਂਟ ਲਾ ਕੇ ਪੂਰਾ ਪਿੰਡ ਰੋਡ ਤੇ ਆ ਜਾਣਾ। ਜੋ ਬੱਚੇ ਆ, ਜੋ ਜਨਾਨੀਆਂ ਆ, ਜੋ ਬੰਦੇ ਆ, ਸਭ ਰੋਡ ਤੇ ਆ ਜਾਣਗੇ, ਕਿਉਂਕਿ ਅਸੀਂ ਰੋਡ ਜਿਹੜਾ ਇਹ ਬੰਦ ਕਰਾਣੇ ਪੈਣਾ, ਕਿਉਂਕਿ ਕੁਝ ਵੀ ਹਾਦਸਾ ਹੋ ਗਿਆ ਇਹਦੇ ਦੌਰਾਨ ਤੇ ਸੁਜਾਨਪੁਰ ਪੁਲਿਸ ਜ਼ਿੰਮੇਵਾਰ ਹੋਏਗੀ, ਜਿਨ੍ਹਾਂ ਇਹ ਰੋਡ ਖੁਲ੍ਹਾਇਆ ਆ। ਸਾਡਾ ਪਿੰਡ ਕੋਈ ਜ਼ਿੰਮੇਵਾਰ ਨਹੀਂ ਹੋਏਗਾ। ਜਿਸ ਹਿਸਾਬ
ਮੀਨਸ ਕਿ ਡੀਸੀ ਪਠਾਨਕੋਟ ਨੇ ਸਾਫ਼ ਤੌਰ ਤੇ ਕਿਹਾ ਕਿ ਮੈਂ ਕੋਈ ਪਰਮਿਸ਼ਨ ਨਹੀਂ ਦਿੱਤੀ। ਹੁਣ ਟਾਈਮ ਵੱਜ ਗਿਆ ਜੀ 6:45, ਹੈ ਨਾ? ਤੇ ਟਿੱਪਰਾਂ ਹੁਣ ਵੀ ਜਾ ਰਹੀਆਂ, ਮੈਂ ਆਪ ਦੇਖੀਆਂ। ਤੇ ਕਿੰਨੇ ਵਜੇ ਤੱਕ ਇਹ ਟਿੱਪਰਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਵਾਪਸ?
ਸਰ ਜੀ, ਅਸੀਂ ਜਦੋਂ ਸੁਜਾਨਪੁਰ ਪੁਲਿਸ ਨਾਲ ਮਿਲੇ ਆ, ਇਹ ਸਾਨੂੰ ਕਹਿੰਦੇ ਸੀ ਵੀ ਰਾਤ 8 ਤੋਂ 8 ਜਾਣਗੀਆਂ ਟਿੱਪਰਾਂ।
ਪਰ ਇਦਾਂ ਦਾ ਕੁਝ ਨਹੀਂ ਹੋਇਆ। ਇਹ ਸਵੇਰੇ ਸਾਰਾ ਦਿਨ ਹੀ ਟਿੱਪਰਾਂ ਚੱਲਦੀਆਂ ਰਹਿੰਦੀਆਂ ਤੇ ਹੈਵੀ ਲੋਡਰ ਸਾਰਾ ਦਿਨ ਹੀ ਚੱਲਦੇ ਰਹਿੰਦੇ ਆ। ਇਦਾਂ ਦੀ ਕੋਈ ਗੱਲ ਨਹੀਂ ਹੋਈ ਵੀ ਇਹ ਟਿੱਪਰਾਂ ਬੰਦ ਹੋਈਆਂ ਨੇ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਤੇ।
ਹੁਣ ਤੁਹਾਡੀ ਕੀ ਮੰਗ ਹੈਗੀ ਹੈ?
ਸਾਡੀ ਇਹੀ ਮੰਗ ਹੈ, ਜਲਦ ਤੋਂ ਜਲਦ ਜਿਹੜੇ ਹੈਵੀ ਲੋਡਰ ਆ ਬੰਦ ਕਰਾਤੇ ਜਾਣ, ਜਿੰਨਾ ਸਾਡਾ ਰੋਡ ਪਾਸ ਆ ਉਹੀ ਇੱਥੋਂ ਜਾਣ, ਕਿਉਂਕਿ ਸਾਡੇ ਪਿੰਡ ਦੇ ਵੀ ਕਾਫੀ ਲੋਕ ਸੈਰ ਕਰਨ ਨਿਕਲਦੇ ਸੀ, ਕੋਈ ਦਵਾਈ ਲੈਣ ਨਿਕਲਦਾ ਸੀ, ਕੁਛ ਲੈਣ ਨਿਕਲਦਾ ਸੀ। ਉਹ ਤੋਂ ਬਾਅਦ ਸਾਰੇ ਲੋਕੀ ਇਹ ਬੰਦ ਹੀ ਹੋ ਗਏ ਆ, ਕੋਈ ਰੋਡ ਤੇ ਨਹੀਂ ਨਿਕਲ ਰਿਹਾ। ਇਸ ਕਾਰਨ ਕਿ ਬਹੁਤ ਤੇਜ਼ ਹੈਵੀ ਲੋਡਰ ਇੱਥੋਂ ਨਿਕਲਦੇ ਆ।
ਤੇ ਹੁਣ ਵੀ ਗੱਡੀਆਂ ਜਾ ਰਹੀਆਂ ਨਾ ਤੇ?
ਹਾਂ ਸਰ, ਇਹ ਸਾਰਾ ਦਿਨ ਬਹੁਤ ਜ਼ਿਆਦਾ ਗੱਡੀਆਂ ਜਾਂਦੀਆਂ ਨੇ, ਘੱਟ ਘੱਟ 300-400 ਗੱਡੀ ਡੇਲੀ ਲੰਘਦੀ ਹੈ ਇਸ ਰੋਡ।
ਤੇ ਜਦੋਂ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ, ਕੀ ਸਟੈਪ ਤੁਹਾਡਾ ਰਹੇਗਾ ਕਿ ਕਿੰਨੇ ਲੋਕ ਜਿਹੜੇ ਧਰਨੇ 'ਚ ਬੈਠਣਗੇ ਜਾਂ ਕੁਝ ਵੱਡੇ ਨੇਤਾ ਵੀ ਆਉਣ ਦੀ ਉਮੀਦ ਹੈਗੀ ਹੈ?
ਹਾਂ ਸਰ, ਸਾਰੇ ਵੱਡੇ ਨੇਤਾ ਵੀ ਇੱਥੇ ਆਣਗੇ ਤੇ ਸਾਡਾ ਪੂਰਾ ਪਿੰਡ ਇਹ ਰੋਡ ਤੇ ਹੋਏਗਾ।
ਧੰਨਵਾਦ। ਆਪਾਂ ਗੱਲਬਾਤ ਕਰ ਰਹੇ ਸੀਗੇ ਅਮਰੀਕ ਹੋਣਾ ਦੇ ਨਾਲ। ਲਾਸਟ ਟਾਈਮ ਉਹਨਾਂ ਦੇ ਨਾਲ ਮਾਈਨਿੰਗ ਡਿਪਾਰਟਮੈਂਟ ਵੱਲੋਂ ਧੱਕੇਸ਼ਾਹੀ ਕੀਤੀ ਗਈ ਸੀਗੀ। ਉਹਨਾਂ ਨੇ ਦੱਸਿਆ ਕਿ 23 ਤਰੀਕ ਨੂੰ ਆਪਾਂ ਇੱਕ ਐਪਲੀਕੇਸ਼ਨ ਡੀਸੀ ਪਠਾਨਕੋਟ ਅਦਿੱਤਿਆ ਉੱਪਲ ਹੋਣਾ ਨੂੰ ਦੇ ਕੇ ਆਏ ਸੀਗੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਮੈਂ ਕੋਈ ਵੀ ਪਰਮਿਸ਼ਨ ਇਸ ਰੋਡ ਨੂੰ ਖੋਲ੍ਹਣ ਵਾਸਤੇ ਨਹੀਂ ਦਿੱਤੀ ਹੋਈ। ਹਾਲਾਂਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ, ਸੁਜਾਨਪੁਰ ਪੁਲਿਸ ਦੇ ਮੁਲਾਜ਼ਮ ਲਗਾਤਾਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਆਪਾਂ ਉਹਨਾਂ ਦੀ ਡੀਸੀ ਸਾਹਿਬ ਦੀ ਅਨੁਮਤੀ ਨਾਲ ਆ ਰਹੇ ਹਾਂ, ਪਰ ਇੱਥੇ ਕਿਤੇ ਨਾ ਕਿਤੇ ਜਿਹੜੀ ਹੈ ਇਹ ਜਿਹੜੀ ਲੋਕਾਂ ਦੇ ਵਿੱਚ ਇੱਕ ਗੱਲ ਹੈਗੀ ਹੈ ਕਿ ਫਿਰ ਗੱਲ ਜੇ ਰਸਤਾ ਖੁੱਲਿਆ ਤਾਂ ਕਿਹਦੇ ਕਹਿਣ ਦੇ ਉੱਪਰ ਖੁੱਲਿਆ? ਜੇਕਰ ਡੀਸੀ ਪਠਾਨਕੋਟ ਨੇ ਆਦੇਸ਼ ਨਹੀਂ ਦਿੱਤੇ, ਜੇਕਰ ਡੀਸੀ ਪਠਾਨਕੋਟ ਨੇ ਕੋਈ ਆਦੇਸ਼ ਦਿੱਤੇ ਨੇ ਤੇ ਇਸ ਰੋਡ ਦੇ ਉੱਪਰ ਬੋਰਡ ਲਿਖ ਕੇ ਲਗਾਉਣਾ ਚਾਹੀਦਾ ਹੈ ਕਿ ਇਸ ਬੋਰਡ ਦੇ ਉੱਪਰ ਲਿਖਿਆ ਜਾਵੇ ਕਿ ਕਿੰਨੇ ਤੋਂ ਕਿੰਨੇ ਜਿਹੜੀ ਗੱਡੀ ਹੈ, ਕਿੰਨੇ ਭਾਰ ਵਾਲੀ ਗੱਡੀ ਇੱਥੋਂ ਨਿਕਲ ਸਕਦੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਸ ਮਾਮਲੇ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਹੈ ਇਸ ਪੂਰੇ ਮਾਮਲੇ ਦੇ ਉੱਪਰ ਕੀ ਕਾਰਵਾਈ ਕਰਦਾ, ਕਿਉਂਕਿ ਡੀਸੀ ਪਠਾਨਕੋਟ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਇਸ ਰੋਡ ਦੇ ਉੱਪਰ ਕੋਈ ਵੀ ਗੱਡੀ ਨਹੀਂ ਨਿਕਲ ਸਕਦੀ। ਤੇ ਤੁਸੀਂ ਜੁੜੇ ਰਹੋ KRT news ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਇਸ ਇਲਾਕੇ ਦੇ ਵਿੱਚ ਕੋਈ ਵੀ ਅਪਡੇਟ ਹੋਵੇਗੀ ਤੇ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਨਮਸਕਾਰ।